25 ਜੂਨ 2025 ਨੂੰ ਜਿਹੜੀ ਐਫਆਈਆਰ ਦੇ ਵਿੱਚ ਪ੍ਰिवेंशन ਆਫ ਕ腐ਪਸ਼ਨ ਐਕਟ ਦੇ ਅੰਡਰ ਜਿਹੜੀ ਐਫਆਈਆਰ ਲਾਜ ਹੋਈ ਸੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਹਦੇ ਵਿੱਚ 25 ਜੂਨ ਨੂੰ ਅਰੈਸਟ ਕੀਤਾ ਗਿਆ ਸੀ ਉਸ ਤੋਂ ਬਾਅਦ 26 ਤਈ ਨੂੰ ਜਦੋਂ ਮੈਜਿਸਟਰੇਟ ਡਿਊਟੀ ਮੈਜਿਸਟਰੇਟ ਦੇ ਕੋਲ ਪੇਸ਼ ਕਰਵਾਇਆ ਗਿਆ ਸੀ ਤਾਂ ਕੋਰਟ ਵੱਲੋਂ 7 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ ਉਸ ਟਾਈਮ ਦੇ ਉੱਤੇ ਤੇ ਜੋ ਕਿ ਅੱਜ ਰਿਮਾਂਡ ਦਾ ਪੀਰੀਅਡ ਜਿਹੜਾ ਸੀ ਖਤਮ ਹੋ ਰਿਹਾ ਸੀ ਅੱਜ ਉਸ ਤੋਂ ਡਿਊਰੇ ਉਸ ਤੋਂ ਬਾਅਦ ਕਾਫੀ ਇਨਵੈਸਟੀਗੇਸ਼ਨ ਹੋਈ ਤੇ ਉਸ ਤੋਂ ਬਾਅਦ ਦੁਬਾਰਾ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਜਦੋਂ ਪੇਸ਼ ਕੀਤਾ ਗਿਆ ਹੈ ਕਿ ਫਰਦਰ ਰਿਮਾਂਡ ਲੈਣ ਦੇ ਲਈ ਤਾਂ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੋਰ ਅੱਜ ਦਿੱਤਾ ਤੇ ਸੰਡੇ ਨੂੰ ਜਿਹੜਾ ਸੰਡੇ ਤੱਕ ਦਾ ਰਿਮਾਂਡ ਦਿੱਤਾ ਹੈ ਪੁਲਿਸ ਨੇ ਤੇ ਡਿਊਰਿੰਗ ਜਿਹੜੀ ਇਨਵੈਸਟੀਗੇਸ਼ਨ ਸੀਗੀ ਕਾਫੀ ਇਹ ਜੇ ਤੱਥ ਜਿਹੜੇ ਸੀਗੇ ਕੀ ਨਿਕਲ ਕਾਫੀ ਜਿਹੜੇ ਤੱਥ ਸੀਗੇ ਨਿਕਲ ਕੇ ਆਏ ਕੋਰਟ ਦੇ ਵੀ ਅਭੀ ਜਿਹੜੇ ਇਨਵੈਸਟੀਗੇਸ਼ਨ ਟੀਮ ਦੇ ਕੋਲ ਜੀਨੂੰ ਕੀ ਇਥੇ ਕੋਰਟ ਦੇ ਵਿੱਚ ਸਾਰਾ ਦੱਸਿਆ ਗਿਆ ਕੀ ਕੀ ਤੱਥ ਆਏ ਕਿਹੜੇ ਕਿਹੜੇ ਗਰਾਉਂਡਸ 'ਤੇ ਕੀਤਾ ਗਿਆ ਇੱਕ ਬੜਾ ਹੈਰਾਨੀਜਨਕ ਜਿਹੜਾ ਤੱਥ ਜਿਹੜਾ ਨਿਕਲ ਕੇ ਆਇਆ ਉਹ ਪ੍ਰੋਪਰਟੀ ਬਿਨਾਮੀ ਟਰਾਂਜੈਕਸ਼ਨਸ ਦੇ ਰਿਲੇਟਿਡ ਸੀਗਾ ਜਿਹੜੀ ਸ਼ਿਮਲਾ ਦੀ ਪ੍ਰੋਪਰਟੀ ਜਿਹਦੇ ਕਰਕੇ ਸ਼ਿਮਲਾ ਉਹਨਾਂ ਨੂੰ ਲੈ ਕੇ ਵੀ ਜਾਇਆ ਗਿਆ ਸੀ ਤੇ ਕੋਆਪਰੇਟ ਨਹੀਂ ਕੀਤਾ ਸੀ ਤੇ ਉਹ ਜਿਹੜੀ ਪ੍ਰਾਪਰਟੀ ਸੀਗੀ ਉੱਥੇ ਜਦੋਂ ਰਜਿਸਟਰੀਆਂ ਚੈੱਕ ਕੀਤੀਆਂ ਗਈਆਂ ਤਾਂ ਇੱਕ 401 ਰਜਿਸਟਰੀ ਨਿਕਲ ਕੇ ਆਂਦੀ ਹੈ 402 ਹੈਕਟੇਅਰ ਲੈਂਡ ਜਿਹੜਾ ਹੈ ਜਿਹੜਾ ਕਿ ਕਿੱਥੇ ਵੀ ਅੱਜ ਤੱਕ ਐਫੀਡੇਵਿਡਸ ਦੇ ਵਿੱਚ ਨਹੀਂ ਆਇਆ 402 ਹੈਕਟੇਅਰ ਉਹਦੀ ਰਜਿਸਟਰੀ ਦੀ ਕਾਪੀ ਜਿਹੜੀ ਹੈ ਕੋਰਟ ਦੇ ਵਿੱਚ ਲੈ ਕੇ ਆਈ ਗਈ ਤੇ ਉਹ ਸਾਰਾ ਤੱਥ ਜਿਹੜੇ ਸੀਗੇ ਕੋਰਟ ਦੇ ਵਿੱਚ ਇਸ ਤੋਂ ਇਲਾਵਾ ਹੋਰ ਕਾਫੀ ਗਰਾਉਂਡਸ ਸੀਗੇ ਜਿਹੜੇ ਕਿ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਤੇ ਉਹਨਾਂ ਵੱਲੋਂ ਵੀ ਕਾਫੀ ਆਰਗੂਮੈਂਟਸ ਕੀਤੇ ਗਏ ਤੇ ਆਫਟਰ 3-4 ਘੰਟੇ ਦੇ ਆਰਗੂਮੈਂਟਸ ਤੋਂ ਬਾਅਦ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ ਤੇ ਜਿਹੜੇ-ਜਿਹੜੇ ਫਰਦਰ ਅੱਗੇ ਗਰਾਊਂਡ ਸੀਗੇ ਉਹ ਮੇਰੇ ਨਾਲ ਕਲੀਕ ਹੈਗੇ ਨੇ ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਨੇ ਪ੍ਰੀਤਿੰਦਰ ਪਾਲ ਸਿੰਘ ਜੀ ਇਹ ਤੁਹਾਨੂੰ ਸਾਰੇ ਗਰਾਊਂਡ ਜਿਹੜੇ ਨੇ ਡਿਸਕਲੋਜ਼ ਕਰਨਗੇ ਜਦੋਂ ਪੰਜਾਬ ਜਦੋਂ ਪੰਜਾਬ ਬਿਜ਼ਨਸ ਬਿਊਰੋ ਨੇ ਇੰਟਰੋਗੇਟ ਕੀਤਾ ਤੇ ਵਿਕਰਮ ਸਿੰਘ ਮਜੀਠੀਆ ਤੋਂ ਪਤਾ ਲੱਗਿਆ ਕਿ ਉਹਨਾਂ ਦੀਆਂ ਸੇਲ ਡਿਡਾਂ ਹੋਈਆਂ ਹੋਈਆਂ ਨੇ ਕੁਝ ਮਸ਼ੂਬਰਾ ਸ਼ਿਮਲਾ ਦੀਆਂ ਜ਼ਮੀਨ ਦੀਆਂ ਉਹ ਜਿਹੜੀ ਜ਼ਮੀਨ ਸੀਗੀ ਉਹਨਾਂ ਨੇ ਆਪਣੇ ਐਫੀਡੇਵਿਟਸ ਵਿੱਚ 0.56 ਹੈਕਟੇਰਸ ਦਿਖਾਈ ਹੋਈ ਸੀਗੀ 2015 ਜਦ ਕਿ ਜੜੀਆਂ ਸੇਲ ਡੀਡਸ ਨੇ ਉਹ 2010 11 ਦੀਆਂ ਨੇ ਤੇ ਉਹ ਸੇਲ ਡੀਡਸ ਵਿੱਚ ਜਿਹੜਾ ਜ਼ਮੀਨ ਦਿਖਾਈ ਗਈ ਆ 402 ਹੈਕਟੇਰਸ ਜੋ ਕਿ ਬਹੁਤ ਵੱਡਾ ਚੰਕ ਆਫ ਲੈਂਡ ਹੁੰਦਾ ਤੇ ਇਹਦੇ ਬਾਰੇ ਸਾਨੂੰ ਜਦੋਂ ਇਨਟੈਰੋਗੇਸ਼ਨ ਚ ਪਤਾ ਲੱਗਿਆ ਤੇ ਸਾਡੀ ਜਿਹੜੀ ਉੱਥੇ ਵਿਜ਼ਿਟ ਹੋਈ ਸੀ ਉਸ ਤੋਂ ਪਤਾ ਲੱਗਿਆ ਤਦ ਸੇ ਅਦਾਲਤ ਨੂੰ ਇਹਦੇ ਬਾਰੇ ਦੱਸਿਆ ਫਿਰ ਅਸੀਂ ਅਦਾਲਤ ਨੂੰ ਇਹ ਵੀ ਦੱਸਿਆ ਕਿ ਜਿਹੜਾ ਇਹ ਸਰਾਇਆ ਇੰਡਸਟਰੀਜ਼ ਲਿਮਟਿਡ ਵਗੈਰਾ ਹੈਗੇ ਆ ਸਾਨੂੰ ਇਹ ਮਿਸ ਗਾਈਡ ਕਰਦੇ ਰਿਹਾ ਕਿਉਂ ਸਾਡੇ ਨਾਲ ਬਿਲਕੁਲ ਕਿਸੇ ਤਰੀਕੇ ਦਾ ਕੋਆਪਰੇਸ਼ਨ ਕਰਨ ਤੋਂ ਮਨਾ ਕਰ ਰਿਹਾ ਸੀਗਾ ਤੇ ਸਾਨੂੰ ਪਹਿਲੇ ਸ਼ਿਮਲਾ ਲੈ ਗਿਆ ਤੇ ਉੱਥੇ ਕੋਆਪਰੇਸ਼ਨ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਸਾਨੂੰ ਮਜੀਠਾ ਲੈ ਗਿਆ ਤੇ ਮਜੀਠਾ ਵੀ ਕੋਆਪਰੇਸ਼ਨ ਨਹੀਂ ਕੀਤੀ ਹੁਣ ਅਸੀਂ ਅਦਾਲਤ ਨੂੰ ਦੱਸਿਆ ਕਿ ਇਹਨਾਂ ਦੇ ਜਿਹੜੇ ਸਾਰੇ ਰਿਕਾਰਡਸ ਨੇ ਉਹ ਗੋਰਖਪੁਰ ਵੀ ਹੈਗੇ ਨੇ ਸੋ ਸਾਨੂੰ ਉੱਥੇ ਵੀ ਲਿਜਾਣਾ ਪੈ ਸਕਦਾ ਹੈ ਸੋ ਕੁੱਲ ਮਿਲਾ ਕੇ ਜਦੋਂ ਅਸੀਂ ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਵਿਕਰਮ ਸਿੰਘ ਮੈਜੋਰਟੀਆ ਦੇ ਇੱਕ ਸੈਨਿਕ ਫਾਰਮ ਹਾਊਸ ਸੈਨਿਕ ਫਾਰਮਸ ਕਰਕੇ ਦਿੱਲੀ ਵਿੱਚ ਜਗ੍ਹਾ ਹੈ ਉਹ ਜਿਹੜਾ ਫਾਰਮ ਹਾਊਸ ਸੀਗਾ ਇਹਨਾਂ ਦਾ ਪਹਿਲਾਂ ਆਕਸ਼ਨ ਵਿੱਚ ਵਿਕ ਗਿਆ ਸੀ ਪਰ ਇਹਨਾਂ ਦੇ ਫਾਦਰ ਨੇ ਜਿਹੜਾ ਹੈਗਾ ਉਹ ਰੀਪਰਚੇਸ ਕੀਤਾ ਜਦੋਂ ਇਹ ਪਾਵਰ ਵਿੱਚ ਆਇਆ ਸੈਨਿਕ ਫਾਰਮ ਹਾਊਸ ਜਿਹੜੇ ਸੈਨਿਕ ਫਾਰਮਸ ਹੈਗੇ ਨੇ ਦਿੱਲੀ ਵਿੱਚ ਉਹਨਾਂ ਦੀ ਜਿਹੜੀ ਵੈਲਿਊ ਹੈਗੀ ਹੈ ਉਹ ਸੈਂਕੜੇ ਕਰੋੜਾਂ ਚ ਹੁੰਦੀ ਹੈ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈਗਾ ਜਦੋਂ ਦੁਬਾਰਾ ਪਾਵਰ ਚਾਏ ਤੇ ਇਹਨਾਂ ਨੇ ਫਿਰ ਉਹ ਲਿਆ ਅੱਜ ਅਦਾਲਤ ਵਿੱਚ ਇਹਨਾਂ ਦੇ ਵਕੀਲ ਸਾਹਿਬਾਨ ਨੇ ਇਹ ਗਰਾਉਂਡ ਲਿਆ ਸੀਗਾ ਕਿ ਜੀ ਸਾਡਾ ਤੇ ਆਪਣੇ ਪਿਤਾ ਜੀ ਨਾਲ ਕੋਈ ਲੈਣਾ ਦੇਣਾ ਨਹੀਂ ਉਹ ਕਿਹੜੀ ਪ੍ਰਾਪਰਟੀ ਖਰੀਦ ਰਿਹਾ ਕਿਹੜੀ ਨਹੀਂ ਖਰੀਦ ਰਿਹਾ ਪਰ ਜਦੋਂ ਫਿਰ ਅਸੀਂ ਅਦਾਲਤ ਨੂੰ ਰਿਕਾਰਡਸ ਸਿਖਾਏ ਕਿ ਇਹ ਸਰਾਇਆ ਇੰਡਸਟਰੀਜ਼ ਲਿਮਿਟਿਡ ਦਾ ਆਪਣਾ ਰਿਕਾਰਡ ਚੈੱਕ ਕਰੀਏ ਤਾਂ ਉਹਦੇ ਵਿੱਚ ਵਿਕਰਮ ਸਿੰਘ ਮਜੀਠੀ ਆ ਗੁਰਮਹੇਰ ਸਿੰਘ ਗੁਰਮਹੇਰ ਸਿੰਘ ਉਹਨਾਂ ਦੇ ਬ੍ਰਦਰ ਸਾਰੀ ਫੈਮਿਲੀ ਦੇ ਜਿਹੜੇ ਇਹਨਾਂ ਨੇ ਐਡਰੈਸਿਸ ਸ਼ੋ ਕੀਤੇ ਨੇ ਉਹ ਸਾਰੇ ਸੈਨਿਕ ਫਾਰਮ ਨੇ ਸ਼ੋ ਕੀਤੇ ਸੋ ਇਹ ਸਾਰਾ ਰਿਕਾਰਡ ਜਦੋਂ ਕੋਰਟ ਨੇ ਖੋਖਿਆ ਤੇ ਕੋਰਟ ਨੇ ਪਾਇਆ ਕਿ ਵੀ ਇਹ ਰਿਮਾਂਡ ਦੀ ਐਕਸਟਰਨਲ ਰਿਕੁਆਇਰਮੈਂਟ ਹੈ ਇਹ ਇਸ ਤੋਂ ਇਲਾਵਾ ਇਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਵੀ ਪਤਾ ਲੱਗਿਆ ਕਿ ਇੱਕ ਗ੍ਰੀਨ ਐਵੇਨਿਊ ਕਰਕੇ ਇੱਕ ਇਹਨਾਂ ਨੇ ਸੋਸਾਇਟੀ ਕੱਟੀ ਹੈਗੀ ਹੈ ਜਲੰਧਰ ਵਿੱਚ ਉਹ ਸੋਸਾਇਟੀ ਵਿੱਚ 25% ਜਿਹੜਾ ਸ਼ੇਅਰ ਹੈਗਾ ਉਹ ਬੀਬੀ ਗਨੀਵਕੌਰ ਦਾ ਹੈਗਾ ਤੇ ਉਹ ਜਿਹੜਾ ਉਹਦੇ ਵਿੱਚ 25% ਸ਼ੇਅਰ ਹੈ ਉਹਦੇ ਲਈ ਕਰੋੜਾ ਰੁਪਏ ਦਿੱਤੇ ਗਏ ਨੇ ਸੋ ਅਦਾਲਤ ਨੇ ਜਦੋਂ ਸਾਰੇ ਤਾਤੇ ਜਿਹੜੇ ਬਚੇ ਹੈਗੇ ਨੇ ਤੇ ਸਾਨੂੰ ਜਿਹੜਾ ਰਿਮਾਂਡ ਜਿਹੜਾ ਇਹਨਾਂ ਨੇ ਦਿੱਤਾ ਹੈ। ਬੀਬੀ ਸਾਹਿਬ ਇਹ ਦੱਸੋ ਵੀ ਜਿਹੜੀ ਸਾਰੀ ਮਨੀ ਇੰਵੋਲਵ ਹੋ ਰਹੀ ਹੈਗੀ ਆ ਜਿਵੇਂ ਪ੍ਰਚਾਰ ਕੀਤਾ ਜਾ ਰਿਹਾ ਵੀ ਇਹ ਡਰੱਗਸ ਦੀ ਮਨੀ ਹੈਗੀ ਆ ਜਾਂ ਉਹਨਾਂ ਦੇ ਆਪਣੇ ਬਿਜ਼ਨਸ ਦੀ ਮਨੀ ਹੈ। ਸਰ ਇਹ ਸਾਰੀ ਇਲ ਗਾਟਨ ਮਨੀ ਹੈ। ਇਹ ਕਈ ਸੋਰਸਸ ਤੋਂ ਕਈ ਜਿਹੜੇ ਹੈਗੇ ਨੇ ਬੰਦਿਆਂ ਤੋਂ ਕੰਪਨੀਆਂ ਤੋਂ ਇਹਨਾਂ ਦੇ ਖਾਤਿਆਂ ਵਿੱਚ ਆਈ ਹੈ। ਇਹ ਮਨੀ ਸਿਰਫ ਬੈਂਕਿੰਗ ट्रांजैक्शन ਦੇ ਨਾਲ ਨਹੀਂ ਆਈ ਹੈ। there was amount of rupees uh, 161 crores in the year 2078 and 89 jada cash deposit hoye inadi company vich lekin oh cash deposit nu keh rahe ne ke eh sharab de thekiyan di collection si ki oda jada cash sega jada vakil ohna de keh rahe ne oh eh daava kar rahe e sir oh balance sheets da dikhayi nahi oh waliyan sheetan te bankan vich deposit ho rahe ne paise ਇਹ ਜਿਹੜੀ ਸੀ ਜਿਹਨੇ ਕੈਸ਼ ਕਿਉਂ ਦਾ ਪੈਸੇ ਵੇਚੇ ਇਹਦਾ ਸੋਲਵ ਨਹੀਂ ਹੈ ਇੱਕ ਹੀ ਚੀਜ਼ਾਂ ਦਾ ਪੈਸਾ ਜੀ ਕੋਈ ਪਾਰਟੀਕੂਲ ਨਹੀਂ ਹੈ ਕਈ ਫੈਕਟਰਸ ਤੋਂ ਆਇਆ ਨਹੀਂ ਡਰੈਗਸ ਦਾ ਦੱਸੋ ਸਰ ਮੈਂ ਕਲੀਅਰ ਦੱਸ ਰਿਹਾ ਹਾਂ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਨਵੈਸਟੀਗੇਸ਼ਨ ਤੋਂ ਬਾਅਦ ਹੀ ਕਲੀਅਰ ਹੋਏਗਾ ਕਿ ਇਹ ਐਫ ਆਈ ਆਰ ਜਿਹੜੀ ਹੈ ਉਹ ਗੱਲ ਕਰਦ ਰਹੀ ਹੈ ਕਿ ਕਾ ਵੀ ਐਫ ਆਈ ਆਰ ਜਿਹੜੀ ਹੈਗੇ ਗਲਤ ਹੋਈ ਹੈਗੀ ਐਫ ਆਈ ਆਰ ਵਿੱਚ ਕੋਲੇ ਤੱਤ ਨਹੀਂ ਹੈਗੇ ਉਹਨਾਂ ਨੇ ਇਨਵੈਸਟੀਗੇਸ਼ਨ ਦੇ ਬਲਾਗ ਨਹੀਂ ਗਿਆ ਜਮੀਨ ਜਾਇਦਰ ਬਾਰੇ ਪੁੱਛਿਆ ਨਹੀਂ ਗਿਆ ਕਾਗਜ਼ ਤਾਂ ਲੱਤੇ ਨਹੀਂ ਗਏ ਉਸ ਦੇ ਬਾਵਜੂਦ ਇਹ ਐਫ ਆਈ ਆਰ ਦਾਜ ਕਰਕੇ ਦੇ ਲਈ ਗਈ ਸਾਨੂੰ ਰਿਮਾਂਡ ਦਿੱਤਾ ਹੈ ਓਨਰੇਬਲ ਸੁਪਰੀਮ ਕੋਰਟ ਸਪੈਸੀਫਿਕਲੀ ਸਟੇਟਸ ਥੈਟ ਐਫ ਆਈ ਆਰ ਇਜ਼ ਨੋਟ ਐਨ ਐਂਸਾਈਕਲੋਪੀਡੀਆ ਸਾਰਾ ਕੁਝ ਉਹਦੇ ਚ ਨਹੀਂ ਹੋ ਸਕਦਾ ਸਾਰੀ ਚੀਜ਼ਾਂ ਤੇ ਸਾਰੇ ਤੱਤ ਇਨਵੈਸਟੀਗੇਸ਼ਨ ਚ ਬਾਹਰ ਆਣਗੇ ਚਲੋ ਸਰ ਇੱਕ ਇੱਕ ਸਵਾਲ ਪ੍ਰੈਸ ਕਾਨਫਰੰਸ ਕੀਤੀ ਗਈ ਉਸ ਦੇ ਵਿੱਚ ਸ਼ਰਿਆਮ ਕਹਿੰਦਾ ਕਿ ਡਰੱਗਸ ਦੇ ਇਹ ਨੇ ਕਿ ਇਹ ਮਨੀ ਹੈਗੀ ਉਸ ਨੂੰ ਲੈ ਕੇ ਉਹ ਵੀ ਵਿੱਚ ਇਨਵੋਲਡ ਹੈ ਜੀ ਹਾਂਜੀ ਉਹ ਮਨੀ ਵੀ ਹੈਗੀ ਹੈ ਇਨਵੋਲਡ ਹੈ ਦਿੱਲੀ ਪੁਲਿਸ ਜਿਹੜੀ ਇਨਵੈਸਟੀਗੇਸ਼ਨ ਨਹੀਂ ਕਰਨ ਤੇਰੀ ਉਹਦੇ ਵਾਸਤੇ ਕੋਈ ਗੱਲ ਹੋਈ ਹੈ ਜੀ ਹਾਂਜੀ ਉਹ ਫਿਰ ਸਾਡੇ ਅਸੀਂ ਉਹਦੇ ਬਾਰੇ ਕੋਰਟ ਨੂੰ ਰਿਕੁਐਸਟ ਕੀਤੀ ਹੈਗੀ ਹੈ 79 ਆਫਟਰ ਲੰਚ ਵੀ ਉਹਦੇ ਬਾਰੇ ਕੋਰਟ ਨੂੰ ਜ਼ਿਕਰ ਕਰ ਸਰ ਹੁਣ ਚਾਰ ਦਿਨ ਤੇਰੇ ਮਾਨ ਦੌਰਾਨ ਯੂਪੀ ਦੇ ਨਾਲ ਨਾਲ ਹੋਰ ਵੀ ਕਿੱਥੇ ਲੈ ਕੇ ਜਾਣਾ ਜਿੱਦਾਂ ਤੁਸੀਂ ਗੁਰਕਪੁਰ ਦਾ ਜ਼ਿਕਰ ਕੀਤਾ ਹੋਰ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗੇਗਾ ਜੀ ਅਸੀਂ ਕਿੱਥੇ ਕਿੱਥੇ ਕੰਨੋ ਆਉ ਸਾਰੀਆਂ ਗੱਲਾਂ ਇੱਥੇ ਨਹੀਂ ਦੱਸ ਸਕਦੇ ਵਾਟ ਇਜ਼ ਦ ਇਨਵੈਸਟੀਗੇਸ਼ਨ ਇਨੀ ਸੀਕ੍ਰੀਟ ਕੋ ਰੱਖੇਗੀ ਟੈਂਟ ਲਾਤੇ ਗਏ ਪੁਲਿਸ ਫੋਰਸ ਨੇ ਰਾਜ਼ ਕਰ ਦਿੱਤੀ ਕਿ ਬਹੁਤ ਜ਼ਿਆਦਾ ਐਨੀ ਸਰ ਇਹਦੀ ਸਿਕਿਉਰਟੀ ਦੀ ਮੀਡੀਆ ਨੂੰ ਦੂਰ ਰੱਖਿਆ ਕੈਮਰਾ ਨਹੀਂ ਖੁਲਾਈ ਇਹ ਲਾਅ ਐਂਡ ਆਰਡਰ ਸਿਚੁਏਸ਼ਨ ਹੈ ਇੱਥੇ ਤੁਸੀਂ ਦੇਖ ਰਹੇ ਜੀਡੀਆ ਨੂੰ ਨਹੀਂ ਲਾਅ ਐਂਡ ਆਰਡਰ ਮੀਡੀਆ ਦੇ ਸਰ ਆਰਡਰਸ ਬਾਏ ਦ ਕੋਰਟ ਇਟਸੈਲਫ ਸਰ ਵੀ ਆਰ ਨਾਟ ਰਿਸੀਵ ਮੈਮ ਵੀ ਆਰ ਨਾਟ ਰਿਸੀਵਿੰਗ ਮੀਡੀਆ ਤੁਸੀਂ ਕਹਿ ਰਹੇ ਹੋ ਕੋਈ ਪ੍ਰੋਬਲਮ ਹੈ ਮੀਡੀਆ ਪ੍ਰੋਬਲਮ ਕਰ ਰਿਹਾ ਹੈਗਾ ਹਾਂਜੀ ਮੀਡੀਆ ਨਹੀਂ ਆਪ ਲੋਕ ਜਾ ਰਹੇ ਸੀਗੇ ਸਰ ਮੀਡੀਆ ਨਹੀਂ ਜਾਂਦਾ ਤਾਂ ਡਿਫਰੈਂਟ ਕੇਸ ਸੀਗਾ ਸਰ ਕੋਰਟ ਦੇ ਇੰਨਾ ਕਿੰਨਾ ਕੀਤਾ ਗਿਆ ਸੀ ਕੋਰਟ ਦੇ ਸਪੈਸੀਫਿਕ ਆਰਡਰ ਉਹ ਦੇਖੋ ਲਟ ਮੰਨ ਰਹੇ ਹੋ ਤੁਸੀਂ ਕੋਰਟ ਦੇ ਵਿੱਚ ਇਸ ਟਾਈਮ ਤੱਕ ਜਿਹੜੇ ਵੀ ਆਰਡਰ ਸੀਗੇ ਇਨ ਕੈਮਰਾ ਪ੍ਰोसीडिंग्स ਦੇ ਕੋਰਟ ਦੇ ਆਰਡਰ ਸੀਗੇ ਉਹਦੇ ਅਕੋਰਡਿੰਗਲੀ ਸਿਰਫ ਲਾਇਰਸ ਜਾਂ ਫਿਰ ਜਿਹੜੀ ਬਿਜ਼ਨਸ ਦੀ ਟੀਮ ਸੀ ਤੇ ਜਾਂ ਉਹਨਾਂ ਦੇ ਲਾਇਰ ਸੀਗੇ ਜਾਂ ਜਿਹੜੇ ਗਨੀਵ ਕੌਰ ਨੇ ਉਹ ਅਲਾਉਡ ਸੀਗੇ ਉਹ ਤੋਂ ਇਲਾਵਾ ਕੋਈ ਵੀ ਅਲਾਉਡ ਨਹੀਂ ਸੀ ਤੇ ਇਸ ਕਰਕੇ ਉਹ ਬਾਇਕਾਟ ਆਰਡਰ ਸੀਗਾ ਆਦਰਵਾਇਜ਼ देयर ਇਸ ਨੋ ਕੋਰਟ ਦੇ ਵਿੱਚ ਆਰਡਰ ਹੈ ਪਰ ਇਹ ਲੌਂਡ ਆਰਡਰ ਦੀ ਗੱਲ ਬਹੁਤ ਸਾਡਾ ਤਾਂ ਕੋਰਟ ਕੇਸ ਦੇ ਨਾਲ ਮਿਸ਼ਨ ਹੈ